ਹਾਂ ਬਈ, ਕੀ ਨਾਂ ਆਪਣਾ ਤੇ ਕੀ ਮਸਲਾ ਕੀ ਹੈ ਜੀ ਜਿਹੜਾ ਕੰਮ ਬੰਦ ਕੀਤਾ ਇਹਦਾ ਬਾਈਪਾਸ?
ਮੇਰਾ ਨਾਮ ਬਲਜੀਤ ਸਿੰਘ ਬੋਦੀਵਾਲਾ, ਬਲਾਕ ਪ੍ਰਧਾਨ ਸਿੱਧੂਪੁਰ ਜਥੇਬੰਦੀ ਆਪਣੇ malout ਤੋਂ। ਤੇ ਮਸਲਾ ਇਹ ਹੈ ਬਾਈ ਜੀ, ਇਹ ਜਦੋਂ ਦਾ ਇਹ ਬਾਈਪਾਸ ਬਣਨ ਲੱਗਿਆ ਉਦੋਂ ਤੋਂ ਹੀ ਇਹ ਜਿਹੜੇ ਛੋਟੇ-ਮੋਟੇ ਕਿਸਾਨ ਜਿਨ੍ਹਾਂ ਦੀ ਪਹੁੰਚ ਨਹੀਂ ਜਾਂ ਸਧਾਰਨ ਲੋਕ ਆ ਜਿਨ੍ਹਾਂ ਦੀ ਸਿਰਫ ਲੀਡਰਾਂ ਤੱਕ ਪਹੁੰਚ ਹੈ ਨਹੀਂ, ਉਹਨਾਂ ਦਾ ਇੱਥੇ ਇੱਕ ਤਰ੍ਹਾਂ ਦਾ ਲੁੱਟ ਖਸੁੱਟੀ ਹੋ ਰਹੀ ਹੈ। ਫਸਲਾਂ ਮਰ ਗਈਆਂ, ਕਣਕ ਵੇਲੇ ਵੀ ਬਹੁਤ ਨੁਕਸਾਨ ਹੋਇਆ ਤੇ ਹੁਣ ਝੋਨਾ ਵੀ ਜਿੱਥੇ ਕੋਈ ਮੀਂਹ ਪੈਂਦਾ ਅੱਧਾ ਅੱਧਾ ਕਿੱਲਾ ਝੋਨਾ ਨੱਪਿਆ ਜਾਂਦਾ, ਕੋਈ ਸੁਣਵਾਈ ਨਹੀਂ ਹੋ ਰਹੀ। ਮਟੀਰੀਅਲ ਘਟ ਗਿਆ ਲੱਗੀ ਜਾਂਦਾ, ਜਦੋਂ ਬਰਸਾਤ ਆਉਂਦੀ ਹੈ ਕੰਧਾਂ ਡਿੱਗ ਪੈਂਦੀਆਂ ਤੇ ਖੇਤਾਂ ਦੇ ਵਿੱਚ ਫਸਲ ਨੱਪੀ ਜਾਂਦੀ ਹੈ, ਪੱਥਰ ਖਿੱਲਰ ਜਾਂਦਾ ਅੱਧੇ ਅੱਧੇ ਕਿੱਲੇ ਤੀਕਰ, ਨਾ ਇੱਥੇ ਵਾਹਿਆ ਜਾਣਾ, ਕੋਈ ਨੁਕਸਾਨ ਇੱਥੇ ਹੱਦੋਂ ਜ਼ਿਆਦਾ ਹੋਈ ਜਾਂਦੇ ਆ, ਕੋਈ ਸੁਣਵਾਈ ਨਹੀਂ, ਨਾ ਕੋਈ ਸਰਕਾਰੀ ਅਫਸਰ ਦੀ ਡਿਊਟੀ ਹੁੰਦੀ ਹੈ ਵੀ ਆ ਕੇ ਕਿਸਾਨਾਂ ਨੂੰ ਪੁੱਛੇ। ਇੱਥੇ ਐਸਡੀਐਮ ਵਗੈਰਾ ਆਇਆ ਕੋਈ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ, ਨਾ ਐਸਡੀਐਮ ਨਾ ਕੋਈ।
ਕੱਲ੍ਹ ਦਾ ਕੰਮ ਕਰਾਇਆ, ਕੱਲ੍ਹ ਕੋਈ ਵੀ ਨਹੀਂ ਆਇਆ ਜੀ।
ਇੱਥੇ ਵੋਟਾਂ ਵੇਲੇ ਬਥੇਰੇ ਆ ਜਾਂਦੇ ਆ, ਨਾ ਕੋਈ ਬਲਜੀਤ ਕੌਰ ਦਾ ਵੀ ਹੱਕ ਬਣਦਾ ਵੀ ਤੇਰਾ ਏਰੀਆ ਤੂੰ ਆ ਕੇ ਇੱਥੇ ਆਮ ਲੋਕਾਂ ਨੂੰ ਪੁੱਛੇ ਜਾਂ ਖੁੱਡੀਆਂ ਸਾਹਿਬ ਹੈ।
ਤੁਸੀਂ ਹੁਣ ਜਿਹੜੇ ਇਕੱਠੇ ਹੋਏ ਹੋ, ਤੁਸੀਂ ਹੁਣ ਕੀ ਕੰਮ ਬੰਦ ਕੀਤਾ ਹੈ, ਤੁਹਾਡੀ ਅਗਲੀ ਕੀ ਮੰਨ ਲਓ ਕਾਰਵਾਈ ਹੋਊ?
ਅਸੀਂ ਦੇਖੋ ਦੇਖਦੇ ਹਾਂ ਇਹਨਾਂ ਦੇ ਮੂੰਹ ਕੰਨੀ, ਪਰ ਮੈਂ ਅਸੀਂ ਸਿੱਧੂਪੁਰ ਜਥੇਬੰਦੀ ਦਾ ਇਹ ਅਸੂਲ ਆ ਵੀ ਉਹ ਥੋੜਾ ਘਣਾ ਚਿਰ ਹੀ ਪ੍ਰਸ਼ਾਸਨ ਦੇ ਮੂੰਹ ਕੰਨੀ ਦੇਖਦੀ ਹੁੰਦੀ ਹੈ, ਤੇ ਨਹੀਂ ਅਸੀਂ ਹੋ ਸਕਦਾ ਵੱਡਾ ਸੜਕ ਵੀ ਰੋਕਾਂਗੇ, ਤੇ ਜਿੰਨਾ ਚਿਰ ਜਿਹੜੇ ਕਿਸਾਨ ਆ ਇਹਨਾਂ ਨੂੰ ਤਸੱਲੀ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਇਹ ਕੰਮ ਨਹੀਂ ਹੋਣ ਦਿਆਂਗੇ malout ਤੋਂ ਲੈ ਕੇ ਡੱਬ ਵਾਲੀ ਰੋਡ ਜੇ ਠੇਕੇ ਤੇ ਜਿੰਨਾ ਕੋਲ ਹੈਗਾ।
ਠੀਕ ਕੀ ਆਪਣਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਹੂੰ
ਸਾਡਾ ਭਗਵਾਨਪੁਰੇ ਵਿੱਚ ਰਕਬਾ ਜੀ। ਇਹ ਸਾਡੇ ਅ, ਕੰਧਾਂ ਕੱਢ ਰਹੇ ਆ, ਅ, ਬਰਸਾਤ ਕਰਕੇ ਕੰਧਾਂ ਮਗ ਪਹਿਲਾਂ ਮਗਰੋਂ ਕੱਢੀਆਂ, ਪਹਿਲਾਂ ਡਿੱਗ ਪਈਆਂ ਜੀ।
ਹੂੰ
ਸਾਡਾ ਨੁਕਸਾਨ ਇਹਦਾ ਝੋਨੇ ਦਾ ਬਹੁਤ ਜ਼ਿਆਦਾ ਹੋ ਗਿਆ ਜੀ ਅਤੇ ਪਾਣੀ ਦਾ ਵੀ ਬਹੁਤ ਜ਼ਿਆਦਾ ਨੁਕਸਾਨ।
ਹੂੰ
ਦੂਜਾ ਪਾਣੀ ਓਵਰ ਇਹ ਪੁਲ ਤੋਂ ਜਿਹੜਾ ਆਉਂਦਾ ਉਹ ਵੀ ਜਾਂਦਾ ਜੀ, ਪੁਲ ਥੱਲੇ ਮ, ਜਾਂਦਾ ਉਸ 'ਚ ਫਸਲ 'ਚ ਜੀ।
ਤੁਹਾਡੀ ਕਿੰਨੀ ਜ਼ਮੀਨ ਲੱਗਦੀ ਹੈ ਨਾਲ?
ਸਾਡੀ ਚਾਰ ਪੰਜ ਕਿੱਲੇ ਥਾਂ ਲੱਗਦਾ ਜੀ।
ਅੱਛਾ।
ਹੋਰ ਵੀ ਬਹੁਤ ਕਿਸਾਨ ਆ ਜੀ, ਸਾਰੇ ਹੀ ਹੈਗੇ ਇੱਥੇ ਇਕੱਠੇ ਹੋਏ ਆ ਅਤੇ ਅਸੀਂ ਇਹ ਕੱਲ੍ਹ ਦਾ ਕੰਮ ਬੰਦ ਕਰਾਇਆ, ਇੱਥੇ ਕੋਈ ਨਹੀਂ ਆਇਆ ਜੀ।
ਹੂੰ ਹੂੰ ਨਹੀਂ, ਕੰਧਾਂ ਡਿੱਗਣ ਕਰਕੇ ਹੈ ਕਿ ਜਗ੍ਹਾ ਇਹਨਾਂ ਨੇ ਅੱਗੇ ਵਧਾ ਕੇ ਵੀ ਕੰਧਾਂ ਕੱਢੀਆਂ?
ਜਗ ਕੰਧਾਂ ਵੀ ਅੱਗੇ ਵੀ ਕੰਧਾਂ ਵੀ ਕੱਢੀਆਂ ਜੀ ਅੱਗੇ ਸਾਡੇ ਤੋਂ, ਸਾਨੂੰ ਬਸ ਐਵੇਂ ਫੀਤੇ ਨਾਲ ਮਿਹਨਤੀ ਕਰਾ ਕੇ ਮਿਹਨਤੀ ਪੂਰੀ ਕਰਾਈ ਨਹੀਂ ਮਸ਼ੀਨ ਨਾਲ ਜੀ।
ਸਾਨੂੰ ਮਿਹਨਤੀ ਨਹੀਂ ਪੂਰੀ ਦੇ ਰਹੇ,
ਕੱਲ੍ਹ ਮਿਹਨਤੀ ਕਰਾਈ ਆ ਇੱਥੇ, ਉਹਦਾ ਮਸ਼ੀਨ ਨਾਲ ਜੋ ਕਰਾਈ ਸੀਗੀ ਉਹਦਾ ਸਹੀ ਆਇਆ, ਉਹ ਕੰਧ ਉਦੋਂ ਗਾਂਹ ਤਿੰਨ ਫੁੱਟ ਜੀ।
ਹੂੰ ਹੂੰ ਤਿੰਨ ਫੁੱਟ ਅੱਗੇ ਕੰਧ।
ਹਾਂਜੀ,
ਹੁਣ ਕੀ ਕਹਿ ਰਿਹਾ ਇਹਨਾਂ ਦਾ ਕੋਈ ਜਿਹੜੇ ਆਇਆ ਬੰਦੇ ਕੋਈ?
ਕੋਈ ਪ੍ਰਸ਼ਾਸਨ ਨਹੀਂ ਆ ਰਿਹਾ, ਕੋਈ ਸੁਣ ਨਹੀਂ ਰਿਹਾ, ਕੋਈ ਮਹਿਕਮਾ ਨਹੀਂ ਆ ਰਿਹਾ ਜੀ।
ਕੋਈ ਨਹੀਂ ਆਇਆ ਜੀ ਇੱਥੇ, ਸਾਨੂੰ ਕੋਈ ਨਹੀਂ ਆਇਆ। ਕੱਲ੍ਹ ਦੇ ਅਸੀਂ ਕੰਮ ਬੰਦ ਕਰਾਇਆ, ਕੱਲ੍ਹ ਦਾ ਕੋਈ ਨਹੀਂ ਆਇਆ ਜੀ।
ਕੀ ਨਾਂ ਕੀ ਆਪਣਾ?
ਮੈਂ ਹਰਦੀਪ ਸਿੰਘ, ਪਿੰਡ malout ਦਾ ਰਹਿਣ ਵਾਲਾ ਜੀ।
ਹੂੰ ਕੀ
ਮੇਰੀ ਇਹ- ਮੇਰੀ ਇੱਥੇ ਜ਼ਮੀਨ ਪੈਂਦੀ ਹੈ ਜੀ, ਜੇ ਜਦੋਂ ਬਾਈਪਾਸ ਬਣ ਰਿਹਾ ਜੀ, ਇਹ ਜ਼ਮੀਨ ਜਿਹੜੇ ਵਿੱਚ ਜਿਹੜਾ ਬਾਈਪਾਸ ਬਣ, ਨਾ ਤਾਂ ਸਾਨੂੰ ਉਹਦੀ ਕੋਈ ਮਿੰਤੀ ਦੇ ਰਹੇ ਆ ਜੀ।
ਹੂੰ ਹੂੰ ਹੂੰ
ਜੋ ਜਿਹੜੀਆਂ ਸਾਈਡ ਤੇ ਕੰਧਾਂ ਕੱਢ ਰਹੇ ਆ, ਸਾਨੂੰ ਉਹਦੀ ਮਿੰਤੀ ਨਹੀਂ ਦੇ ਰਹੇ, ਉਹ ਆਪਦੀ ਮਰਜ਼ੀ ਨਾਲ ਕੱਢ ਰਹੇ ਆ ਜੀ। ਉਹ ਚਾਰ ਚਾਰ ਪੰਜ ਪੰਜ ਫੁੱਟ ਸਾਡੇ ਖੇਤ ਦੇ ਵਿੱਚ ਕੱਢ ਰਹੇ ਆ ਜੀ। ਉਹ ਡਿੱਗ ਪੈਂਦੀਆਂ ਗਾ, ਮਟੀਰੀਅਲ ਸਾਡੇ ਵਾਹਣ ਦੇ ਵਿੱਚ ਜਾਂਦਾ ਜੀ, ਸਾਡੀ ਫਸਲ ਖਰਾਬ ਹੋ ਰਹੀ ਹੈ। ਨਾ ਸਾਡੀ ਮਹਿਕਮਾ ਸੁਣਦਾ ਜੀ, ਕੋਈ ਇੱਥੇ ਆਉਂਦਾ ਨਹੀਂ, ਕੋਈ ਵਾਸਤਾ ਨਹੀਂ ਗਾ। ਦੋ ਘੰਟੇ ਕਹਿ ਕੇ ਮੁੜ ਕੇ ਆਸੇ ਪਾਸੇ ਫਿਰ ਨਾਲ ਦੀ ਨਾਲ ਕੰਮ ਚਲਾ ਲੈਂਦੇ ਆ ਜੀ। ਖੇਤ ਦੇ ਵਿੱਚ ਸਾਡੀ ਜੋ ਜ਼ਮੀਨ ਹੈ ਜੀ, ਉਹਦੇ ਵਿੱਚ ਕੰਧਾਂ ਕੱਢ ਰਹੇ ਆ। ਜਿਹੜਾ ਇਹਨਾਂ ਨੇ ਥਾਂ ਲਿਆ ਜੀ, ਉਹਨੂੰ ਛੱਡ ਕੇ ਵੀ ਚਾਰ ਚਾਰ ਪੰਜ ਪੰਜ ਫੁੱਟ ਤਾਂ ਵੱਧ ਲੈ ਰਿਹਾ ਇਹ।
ਹੁਣ ਜਿਵੇਂ ਕੱਲ ਦਾ ਕੰਮ ਬੰਦ ਕੀਤਾ ਹੈ, ਕਿਸੇ ਨੇ ਆ ਕੇ ਪੁੱਛਿਆ ਕੋਈ ਆ?
ਕਿਸੇ ਨੇ ਆ ਕੇ ਕੋਈ ਨਹੀਂ ਪੁੱਛਿਆ ਜੀ। ਜੋ ਇਹਨਾਂ ਦੇ ਆ ਰੱਖੇ ਹੋਏ ਆ ਮੈਨੇਜਰ, ਉਹ ਉਹ ਕਹਿੰਦਾ ਆ ਰਿਹਾ, ਲਾਰੇ ਲਾ ਰਹੇ ਆ ਜੀ।
ਹੂੰ
ਲਾਰੇ ਲਾ ਕੇ ਵਿੱਚੋਂ ਆ ਹੁਣ ਦੋ ਘੰਟੇ ਉਹ ਇੱਕ ਇਹਨਾਂ ਦਾ ਕੁਲਦੀਪ ਸਿੰਘ ਸੀਗਾ ਜੀ, ਉਹ ਆ ਕੇ ਮਾੜਾ ਚੰਗਾ ਹੀ ਬੋਲਿਆ ਸਾਡੇ ਜ਼ਿਮੀਂਦਾਰ ਨੂੰ ਵੀ ਤੁਸੀਂ ਫਲਾਨਾ ਝੌਂਕਾ ਕੰਮ ਰੋਕ ਬੈਠੇ ਹੋ ਇੱਥੇ, ਯੋ ਉਹ, ਤੁਹਾਨੂੰ ਹੋਰ ਤਾਂ ਕੋਈ ਕੰਮ ਨਹੀਂ, ਤੁਸੀਂ ਵਿਹਲੇ ਹੈਗੇ ਹੋ। ਤੁਸੀਂ ਸਾਨੂੰ ਸਮਾਂ ਦੀ ਵਿਹਲੇ ਦੱਸਦੇ ਆ ਇਹ, ਨਾਲੇ ਸਾਡੀ ਜਗ੍ਹਾ ਰੋਕਦੇ ਆ ਧੱਕੇ ਨਾਲ, ਨਾਲੇ ਸਮਾਂ ਸਾਨੂੰ ਵਿਹਲੇ ਦੱਸਦੇ ਆ ਨਾਲ ਦੀ ਨਾਲੇ।
ਕਿੰਨਾ ਕੁ ਰਕਬਾ ਪੈਂਦਾ ਨਾਲ ਜਿਹੜਾ ਬਾਈਪਾਸ ਦੇ ਨਾਲ ਜਿਹੜਾ ਭਗਵਾਨਪੁਰ ਪਿੰਡ ਦਾ ਹੋਰ ਜਿਹੜਾ ਮਤਲਬ ਨੁਕਸਾਨ ਹੋ ਰਿਹਾ ਕਿਸਾਨਾਂ?
ਸਾਰੇ ਦਾ ਨੁਕਸਾਨ ਹੋ ਰਿਹਾ। ਜਿੱਥੇ ਜ਼ਿਆਦਾ ਉਚਾਈ 'ਚ ਬਣਿਆ ਨਹੀਂ, ਸਾਰੀ ਮਿੱਟੀ ਰੁੜ ਕੇ ਜਾ ਰਹੀ ਹੈ ਖੇਤ ਦੇ ਵਿੱਚ ਜੀ।
ਹੂੰ
ਜਿਹੜੀ ਫਸਲ ਲੱਗੀ ਹੋਈ ਹੈ ਸਾਰੀ ਉਹ ਨੱਪੀ ਜਾ ਰਹੀ ਹੈ, ਡਲੇ ਵੀ ਜਾ ਰਹੇ ਆ, ਜੋ ਬਜਰੀ ਹੈ ਕੰਕਰੀਟ ਸਾਰਾ ਵਿੱਚ ਜਾ ਰਿਹਾ ਇਹ, ਤੇ ਕੋਈ ਨਹੀਂ ਇੱਥੇ ਆ ਰਿਹਾ, ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਹੂੰ
ਬਹੁਤ ਹੀ ਬੁਰਾ ਹਾਲ ਹੈ ਜੀ।
ਲੱਗਿਆ
सर काम ये गांव वालों अभी मैं चेक करने के लिए आया हूँ यहाँ पे, तो इन्होंने रुकवा रखा है, भाइयों को साढ़े दिक्कत हो रही है, तो वो अभी यहाँ आएंगे जो कॉन्ट्रैक्टर हैं जो यहाँ काम करवा रहे हैं, वो भाइयों का जो भी काम है, जो दिक्कत जो इन्हें आ रही है उनका सॉल्यूशन इन्हें करना चाहिए।
ਜੀ ਜੀ हम्म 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 नहीं, जैसे वो उनकी जगह में जो दीवार निकाली जा रही है, कोई और है, ये पहले से नहीं कोई मतलब नक्शा बना हुआ है इसका कोई?
सर इसका नक्शा भी है, ये पास भी हुआ पड़ा है, वो भी पास अगर यहाँ के अगर इन्हें दिखाएंगे कि इतना पास हुआ है और इतना काम हम कर सकते हैं तो कोई दिक्कत नहीं आएगी।
हम्म हम्म जी हम्म
अब एक्स्ट्रा काम करेंगे तो कोई ज़िम्मेदार नहीं करने देगा सर, ये नॉर्मल सी बात है।
जी जी हम्म अब क्या आप करोगे इसके बाद में, आप क्या करोगे
सर मैं नहीं कर सकता कुछ भी, मेरे सीनियर जो करने वाले हैं, मैं तो बस यहाँ चेक करने के लिए आया हूँ कि काम क्या चल रहा है आगे तक।
जी? आप ना कोई तो रिपोर्ट दोगे बना के, क्या रिपोर्ट दोगे?
सर मैं यहाँ से फ़ोटो डाल देता हूँ, सब भी जो मेरे भाई बंधु जितने भी खड़े हैं यहाँ से बस मैं खाली फ़ोटो डाल के अपने सीनियर को बोल सकता हूँ सर ऐसे ऐसे बात है, वहाँ ये दिक्कत हो रही है जी।
हम्म हम्म भी उन्होंने काम बंद करा।
अब ये कॉन्ट्रैक्टर अपने आप देखेगा कि काम उसे कैसे चालू करवाना है, वो उसकी हेडिंग है सर, हमारी इसमें कुछ नहीं है।
Thank.
जी।